ਅੱਜ ਦੇ ਯੁੱਗ ਦੇ ਵਿੱਚ ਜਣੇ ਖਣੇ ਨੂੰ ਸ਼ਹੀਦ ਆਖਤਾ ਜਾਂਦਾ ਹੈ, ਜਿਸ ਦਾ ਕੋਈ ਕਿਰਦਾਰ ਨਾ ਹੋਵੇ ਔਰ ਜਿਸ ਨੇ ਸਿਰਫ ਰੀਲਾਂ ਹੀ ਬਣਾਈਆਂ ਹੋਣ, ਫੋਰ ਐਗਜ਼ਾਮਪਲ, ਔਰ ਕਿਸੇ ਹਾਦਸੇ ਵਿੱਚ ਚਲਾਣਾ ਕਰ ਗਿਆ ਹੋਵੇ, ਉਹ ਵੀ ਸ਼ਹੀਦ ਹੋ ਜਾਂਦਾ ਹੈ। ਬੁਨਿਆਦੀ ਇਤਿਹਾਸਕ ਪੱਖੋਂ ਸਿੱਖੀ ਦੇ ਵਿੱਚ ਸ਼ਹੀਦ ਔਰ ਸ਼ਹਾਦਤ ਕੀ ਹੈ?
ਜਿਹੜਾ ਸ਼ਹੀਦ ਵਰਡ ਹੈ ਜਾਂ ਸ਼ਹਾਦਤ, ਇਹ ਫਾਰਸੀ ਤੇ ਅਰਬੀ ਦਾ ਵਰਡ ਹੈ ਔਰ ਇਹ ਇਸਲਾਮ ਨਾਲ ਇਹ ਸ਼ਬਦ ਇੰਡੀਆ ਵਿੱਚ ਆਇਆ। ਸਿੱਖੀ ਵਿੱਚ ਸ਼ਹਾਦਤ ਉਹ ਹੈ ਕਿ ਕੋਈ ਵਿਅਕਤੀ ਜਦੋਂ ਨਿਰਭਉ ਤੇ ਨਿਰਪੱਖ ਹੋ ਕੇ ਆਪਣੀ ਜਾਨ ਨਿਛਾਵਰ ਕਰ ਦਿੰਦਾ ਹੈ ਇਨਸਾਨੀਅਤ ਲਈ, ਮਨੁੱਖਤਾ ਲਈ ਜਾਂ ਧਰਮ ਲਈ, ਇਹ ਜਾਣਦੇ ਹੋਏ ਕਿ ਇਹ ਕੰਮ ਕਰਨ ਦੇ ਵੇਲੇ ਮੇਰੀ ਜਾਨ ਜਾ ਸਕਦੀ ਹੈ, ਉਹ ਚਾਹਵੇ ਤਾਂ ਆਪਣੀ ਜਾਨ ਬਚਾ ਸਕਦਾ ਹੋਵੇ, ਜਾਨ ਦੇ ਬੁੱਝਦੇ ਆਪਣੀ ਜਾਨ ਦੇ ਦੇਣੀ ਸ਼ਹਾਦਤ ਹੈ।